ਇਸ ਵੇਲੇ ਦੀ ਡੇਰਾ ਬਾਬਾ ਨਾਨਕ ਤੋਂ ਵੱਡੀ ਖਬਰ ਆ ਰਹੀ ਹੈ ਸਾਹਮਣੇ, ਜਿੱਥੇ ਡੇਰਾ ਬਾਬਾ ਨਾਨਕ ਦੇ ਵਿੱਚ ਅੱਗ ਦਾ ਕਹਿਰ ਦੇਖਣ ਨੂੰ ਮਿਲਿਆ, ਜਿੱਥੇ ਮੱਝਾਂ ਸਮੇਤ ਡੇਰਾ ਸੜ ਕੇ ਸੁਆਹ ਹੋ ਗਿਆ। ਅੱਗ ਦੀ ਲਪੇਟ 'ਚ ਆਉਣ ਨਾਲ 20 ਤੋਂ 25 ਮੱਝਾਂ, 15 ਬੱਕਰੀਆਂ ਮਰੀਆਂ ਹਨ ਅਤੇ ਕਰੀਬ 70 ਮੱਝਾਂ ਝੁਲਸੀਆਂ ਹਨ। ਟਰੈਕਟਰ, ਮੋਟਰਸਾਈਕਲ, 3 ਤੋਲੇ ਸੋਨਾ, ਨਗਦੀ ਰਾਸ਼ੀ, ਮੰਜੇ, ਰੇਹੜੇ, ਕੱਪੜੇ ਸੜ ਕੇ ਹੋ ਗਏ ਹਨ ਸੁਆਹ। ਮੌਲਵੀ ਹਜ਼ੂਰ ਅਲੀ ਨੇ ਆਪਣੇ ਘਰ ਧੀ ਦਾ ਵਿਆਹ ਰੱਖਿਆ ਹੋਇਆ ਸੀ, ਜੋ ਖੁਸ਼ੀਆਂ ਗਮਗੀਨ 'ਚ ਬਦਲ ਗਈਆਂ। ਵੀਰਵਾਰ ਦੀ ਰਾਤ ਆਏ ਤੇਜ਼ ਹਨੇਰੀ ਝੱਖੜ ਕਾਰਨ ਪੁਲਿਸ ਥਾਣਾ ਕੋਟਲੀ ਸੂਰਤਮੱਲੀ ਅਧੀਨ ਆਉਂਦੇ ਪਿੰਡ ਰਾਏਚੱਕ ਵਿੱਚ ਕਣਕ ਦੇ ਨਾੜ ਨੂੰ ਲੱਗੀ ਅੱਗ ਨੇ ਗੁੱਜਰਾਂ ਡੇਰੇ ਨੂੰ ਆਪਣੀ ਲਪੇਟ ਵਿੱਚ ਲੈ ਲਿਆ, ਜੋ ਭਿਆਨਕ ਅੱਗ ਕਾਰਨ 20 ਮੱਝਾਂ, 15 ਬੱਕਰੀਆਂ ਅੱਗ ਨਾਲ ਸੜ ਕੇ ਮਰਨ ਤੋਂ ਇਲਾਵਾ ਦਰਜਨਾਂ ਪਸ਼ੂ ਝੁਲਸ ਗਏ। ਅੱਗ ਇੰਨੀ ਭਿਆਨਕ ਸੀ ਕਿ ਕੁੱਲ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਿਆ, ਜਿਸ ਵਿੱਚ ਇਸ ਭਿਆਨਕ ਅੱਗ ਦੀ ਲਪੇਟ ਵਿੱਚ ਆਉਣ ਕਾਰਨ ਟਰੈਕਟਰ, ਦੋ ਰੇਹੜੇ, 1.5 ਲੱਖ ਰੁਪਏ ਨਗਦੀ ਅਤੇ ਸੋਨਾ ਵੀ ਸੜ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਗੁੱਜਰ ਹਜ਼ੂਰਦੀਨ ਪੁੱਤਰ ਲਾਲ ਹੁਸੈਨ ਨੇ ਰਹਿਮਤ ਅਲੀ ਪੁੱਤਰ ਲਾਲ ਹੁਸੈਨ ਅਤੇ ਹੋਰ ਇਲਾਕਾ ਨਿਵਾਸੀਆਂ ਨੇ ਦੱਸਿਆ ਕਿ ਪਿਛਲੇ ਕੁਝ ਮਹੀਨਿਆਂ ਤੋਂ ਉਸਨੇ ਆਪਣੇ ਪਿੰਡ ਰਾਏਚੱਕ ਦੇ ਖੇਤਾਂ 'ਚ ਪਸ਼ੂਆਂ ਅਤੇ ਆਪਣੇ ਲਈ ਕੁੱਲ ਬਣਾਇਆ ਹੋਇਆ ਸੀ, ਜਿਸ ਵਿੱਚ ਉਹਨਾਂ ਦੇ ਪਰਿਵਾਰ ਸਮੇਤ 70 ਤੋਂ ਮੱਝਾਂ ਕਰੀਬ ਰਹਿ ਰਹੀਆਂ ਸਨ। ਦੋ ਦਰਜਨ ਤੋਂ ਵੱਧ ਬੱਕਰੀਆਂ ਤੇ ਹੋਰ ਸਮਾਨ ਸੀ। ਉਸਨੇ ਭਾਵੁਕ ਹੁੰਦਿਆਂ ਦੱਸਿਆ ਕਿ ਬੀਤੀ ਸ਼ਾਮ ਕੋਟਲੀ ਸੂਰਤਮੱਲੀ ਵਿਖੇ ਹਨੇਰੀ ਦੌਰਾਨ ਕਣਕ ਦੇ ਨਾੜ ਨੂੰ ਅੱਗ ਲੱਗੀ ਅਤੇ ਅੱਗ ਇੰਨੀ ਵੱਧ ਗਈ ਕਿ ਸਾਡੇ ਕੁੱਲ ਨੂੰ ਤਬਾਹ ਕਰ ਦਿੱਤਾ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਇਹ ਕੋਟਲੀ ਤੋਂ ਅੱਗ ਆਈ ਹੈ ਹਨੇਰੀ ਵਿੱਚ ਤੇ ਇੱਥੇ ਸਾਡੇ ਕੁੱਲਾਂ ਦੇ ਵਿੱਚੋਂ ਦੀ ਲੰਘ ਗਈ ਹੈ। ਸਾਡੀਆਂ ਜਾਣੇ 20-25 ਮਹੀਆਂ ਜਿਹੜੀਆਂ ਨਾ, ਉਹ ਜਲ ਚੁੱਕੀਆਂ ਨੇ। 10 ਬੱਕਰੀਆਂ ਵੀ ਇੱਕ ਘਰ ਦੀਆਂ ਜਲ ਚੁੱਕੀਆਂ ਆ, 20 15 ਮਹੀਆਂ ਇੱਕ ਘਰ ਦੀਆਂ ਜਲ ਚੁੱਕੀਆਂ ਨੇ। ਬੱਕਰੀਆਂ, 10 ਬੱਕਰੀਆਂ ਇੱਕ ਘਰ ਦੀਆਂ ਜਲ ਚੁੱਕੀਆਂ ਜੀ।
ਹੋਰ ਕੋਈ ਟਰੈਕਟਰ ਵਗੈਰਾ ਕੋਈ ਹੋਰ?
ਟਰੈਕਟਰ, ਇੱਕ ਟਰੈਕਟਰ ਵੀ ਜਲ ਗਿਆ ਆ ਤੇ 3.5 ਲੱਖ ਸਾਡਾ ਸੋਨਾ ਜਿਹੜਾ ਉਹ ਵੀ ਜਲ ਚੁੱਕਾ ਆ।
ਇੱਕ ਘਰ ਦਾ 4 ਲੱਖ ਰੁਪਈਆ ਇਕੱਠਾ ਕੀਤਾ ਸੀ ਪੈਲੀ ਲੈਣ ਵਾਸਤੇ, ਤੇ ਦੂਜੇ ਭਰਾ ਨੇ 5 ਲੱਖ ਰੁਪਈਆ ਕੀਤਾ ਸੀ ਪੈਲੀ ਲੈਣ ਵਾਸਤੇ, ਇਕੱਠਾ ਕੀਤਾ ਸੀ, ਉਹ ਵੀ ਵਿੱਚੇ ਜਲ ਗਿਆ ਹੈ। ਅਜੇ ਇੱਥੇ ਤੱਕ ਕੋਈ ਨਹੀਂ ਆਏ। ਪੁਲਿਸ ਵਾਲੇ ਆਏ ਸੀ ਮੁਲਾਜ਼ਮ ਥਾਣਿਓਂ, ਉਹ ਵੀ ਕੁਛ ਲਿਖ ਲੱਖ ਕੇ ਲੈ ਗਏ। ਇਹ ਅਜੇ ਤੱਕ ਸਾਨੂੰ ਇੱਥੇ ਕੁਛ ਨੁਕਸਾਨ ਕੋਈ ਨਹੀਂ ਸਾਡੇ ਨੂੰ ਦਿੱਤਾ ਵੀ ਲਿਆ ਕੇ। ਅਜੇ ਕੋਈ ਭਰੋਸਾ ਸਾਨੂੰ ਦਿੰਦੇ ਆ ਵੀ ਤਾਂ ਪਿੰਡ ਦੇ ਦਿੰਦੇ ਆ ਵੀ ਤੁਹਾਡਾ ਕੁਛ ਨਾ ਕੁਛ ਕਰਾਂਗੇ, ਤੁਹਾਨੂੰ ਬਹੁਤ ਘਾਟਾ ਹੋਇਆ, ਤੁਹਾਡੇ ਨਾਲ ਬਹੁਤ ਘਟਨਾ ਵਰਤ ਗਈ ਹੈ, ਤੁਹਾਡੇ ਨਾਲ ਤੁਹਾਡੀ ਮਦਦ ਕਰਾਂਗੇ। ਅਜੇ ਤੱਕ ਭਾਜੀ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ। ਸਾਡੀ ਇਹੋ ਮੰਗ ਆ ਵੀ ਸਾਡੀ ਮੰਗ ਪੂਰੀ ਹੈ ਜਿਹੜੀ, ਸਾਡਾ ਨੁਕਸਾਨ ਇਹ ਸਾਨੂੰ ਦਿੱਤਾ ਜਾਵੇ ਜੀ।
ਕੋਈ ਬੱਚਿਆਂ ਦਾ ਬਚਾਅ ਆ ਜਿਹੜੇ ਇੱਥੇ?
ਬੱਚੇ ਇੱਕ ਗੁੱਡੀ ਦੇ ਨਾਲ ਲੱਕ ਨੂੰ ਸੇਕ ਲੱਗ ਗਿਆ ਦਾ ਜੀ। ਅਸੀਂ ਸਰਕਾਰਾਂ ਕੋਲੋਂ ਇਹੋ ਮੰਗ ਮੰਗਦੇ ਆ ਵੀ ਸਾਡਾ ਹੱਕ ਦਿੱਤਾ ਜਾਵੇ ਯਾਰ, ਅਸੀਂ ਗਰੀਬ ਬੰਦੇ ਆ, ਅਸੀਂ ਮੰਗ ਕੇ ਰੋਟੀ ਖਾਣ ਵਾਲੇ ਬੰਦੇ ਆ ਭਾਜੀ।
ਠੀਕ ਹੈ।
ਬੱਚੇ ਲੈ ਕੇ ਨਿਕਲੀ ਆਂ, ਬੱਚੇ ਸੁੱਤੇ ਹੀ, ਬਾਹਾਂ ਤੋਂ ਖਿੱਚ ਕੇ ਬੱਚੇ ਖੜੇ ਆ, ਬੱਚੇ ਮਸਾਂ ਬਚਾਇਆ, ਹੋਰ ਕੁਛ ਨਹੀਂ ਗਿਆ। ਸਭ ਕੁਝ ਸੜ ਗਿਆ, ਜੋ ਸਾਡਾ ਮੰਜੀ ਮੁੰਜੀ, ਜੋ ਭਾਂਡਾ ਠੀਕਰ, ਮੱਝਾਂ, ਜੋ ਕੁਛ ਵੀ ਹੈ ਹੀ ਸੜ ਗਿਆ। ਬੰਦੇ ਇੱਥੇ ਨਹੀਂ, ਮਰਗ ਹੋ ਗਈ, ਉੱਥੇ ਚੱਲ ਗਈ। ਕੁਛ ਨਹੀਂ ਬਚਿਆ, ਟਰੈਕਟਰ, ਟਰੈਲੀ, ਮੱਝਾਂ, ਕੁਛ ਨਹੀਂ ਬਚਿਆ, ਸੋਨਾ ਗਹਿਣਾ ਜੋ ਪੈਸੇ ਪੂਸੇ। ਸਰਕਾਰ ਆਈ ਤੇ ਇਹਨਾਂ ਨੇ ਸ਼ਾਮੇ ਰਾਤੀ ਵੀ ਕੋਈ ਨਹੀਂ, ਗੱਡੀ ਉਦੋਂ ਪਹੁੰਚੀ ਹੈ ਜਦੋਂ ਆਪ ਸੜ ਸੁੜ ਗਿਆ ਸੀ ਸਭ ਕੁਛ। ਮਦਦ ਮੰਗਣੀ ਹੈ, ਸਾਨੂੰ ਜੋ ਕੁਛ ਵੀ ਹੈ ਸਾਡਾ ਸੜਿਆ, ਸਾਡਾ
ਇਨਸਾਫ ਹੋਣਾ ਚਾਹੀਦਾ ਸਾਨੂੰ।
ਇਨਸਾਫ ਹੋਣਾ ਚਾਹੀਦਾ।
ਇਹ ਰਾਤ ਅਸੀਂ ਸਾਡਾ ਮਾਮਾ ਪੂਰਾ ਹੋ ਗਿਆ ਕਿਲੇ, ਅਸੀਂ ਸਾਰੇ ਚੱਲ ਗਏ ਉੱਥੇ।
ਹਾਂਜੀ।
ਇਹ ਮਗਰ ਕਿਤੇ ਆਇਆ ਤੇ ਨਾਲ ਦੀਆਂ ਅਸੀਂ ਇਹਨਾਂ ਨੇ ਬੱਚੇ ਬੁੱਚੇ ਕੱਢੇ, ਮੱਝਾਂ ਬੱਧੀਆਂ ਸੀ ਪਿੰਡ ਦੇ ਨੇ ਖੋਲੀਆਂ, ਬਾਕੀ ਮੱਝਾਂ ਕੋਈ 20-25 ਸੜ ਗਈਆਂ ਵਾ, ਕੋਈ ਬੱਕਰੀਆਂ ਸੜ ਗਈਆਂ, ਘਰ ਵੀ ਸਾਰਾ ਸੜ ਗਿਆ, ਤਬਾਹੀ ਪੁੱਟੀ ਗਈ ਸਾਰੇ। ਆਹ ਵੇਖਣ ਨੂੰ ਕੱਖ ਨਹੀਂ ਦੇ ਰਿਹਾ, ਸਭ ਕੁਝ ਸੜ ਗਿਆ, ਤਬਾਹੀ ਪੁੱਟੀ ਗਈ ਸਾਰੇ ਘਰ ਦੀ।
ਕੋਈ ਹੋਰ ਕੀ ਜਿਹੜੀ ਇੱਕ ਕੋਈ ਟਰੈਕਟਰ ਵਗੈਰਾ ਹੋਰ ਕੀ ਕੀ
ਟਰੈਕਟਰ ਹੀ ਨਵਾਂ ਲਿਆਂਦਾ ਇੱਕ ਤੇ ਉਹ ਵੀ ਸੜ ਗਿਆ।
ਮੋਟਰਸਾਈਕਲ ਸੜ ਗਿਆ ਤੇ ਬੱਕਰੀਆਂ
ਵਿੱਚ ਪੈਸੇ ਹੀ ਕੋਈ ਥਾਂ ਲੈਣਾ ਸੀ, ਹੁਣ ਮੱਝਾਂ ਵੇਚ ਕੇ ਪੈਸੇ ਹੀ 4-5 ਲੱਖ ਰੁਪਈਆ, ਉਹ ਵੀ ਸੜ ਗਿਆ ਵਿੱਚ।
ਕੋਟਲੀ ਤੋਂ ਆਈ ਹੈ।
ਕੋਟਲੀ ਤੋਂ ਆਈ, ਅੱਗ ਲੱਗੀ।
ਨਹੀਂ ਪੁੱਜਿਆ।
ਅਜੇ ਤੱਕ ਕੋਈ ਨਹੀਂ
ਆਏ ਹੀ, ਮੌਕਾ ਵੇਖ ਕੇ ਗਏ ਜੀ।
ਕੀ ਮੰਗ ਕੀ ਕਰਦੇ ਆਪਾਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਅਸੀਂ ਮੰਗ ਇਹੋ ਮੰਗਦੇ ਹਾਂ ਵੀ ਜੋ ਸਾਡਾ ਨੁਕਸਾਨ ਹੋਇਆ ਸਾਨੂੰ ਹੱਕ ਦਿੱਤਾ ਜਾਵੇ।
ਹੱਕ ਦਿੱਤਾ ਜਾਵੇ।
ਕੱਲ੍ਹ ਨਾ ਵੀਰ ਜੀ ਸ਼ਾਮੀਂ ਜਿਹੜੀ ਅੱਗ ਲੱਗੀ ਆ, ਇਹ ਕੋਟਲੀ ਵੱਲੋਂ ਹੁੰਦੀ ਹੋਈ ਪਿੰਡ ਮਮੱਥਾਣੀ ਲੰਘ ਕੇ ਬਹੁਤ ਤੇਜ਼ ਹਵਾ ਨਾਲ ਇੱਥੇ ਸਾਡੇ ਰਾਏਚੱਕ ਪਿੰਡ ਮਹਿਰ ਗੁੱਜਰ ਡੇਰਾ ਸੀ ਨਾ ਮਹਿਰਾਂ ਦਾ, ਬਹੁਤ ਜ਼ਿਆਦਾ ਵੀਰ ਦਾ ਨੁਕਸਾਨ ਹੋਇਆ ਸੀ। ਮੌਕੇ ਤੇ ਕੱਲ੍ਹ ਰਾਤ ਜਿੰਨਾ ਕੁ ਹੋ ਸਕਿਆ ਬਚਾਅ ਕੀਤਾ ਵਾ। ਵੀਰ ਦੇ ਡੰਗਰ ਸੜ ਗਏ, ਅੱਗ ਦੀ ਸਪੀਡ ਹੀ ਇੰਨੀ ਸੀ ਕਿ ਭੱਜਣ ਦਾ ਮੌਕਾ ਨਹੀਂ ਮਿਲਿਆ। ਛੋਟੇ ਛੋਟੇ ਬੱਚੇ ਅੱਗ ਚੋਂ ਬੜੀ ਮੁਸ਼ਕਲ ਕੱਢੇ ਆ। ਆਹ ਪਸ਼ੂ ਆ ਵੇਖੋ ਸਾਹਮਣੇ ਮਰੇ ਪਏ ਆ। ਆਹ ਪੇਟੀਆਂ 'ਚ ਪੈਸੇ, ਇਹਨਾਂ ਵਿਆਹ ਧਰਿਆ ਸੀ ਆਪਣੀਆਂ ਕੁੜੀਆਂ ਦਾ, ਭੈਣਾਂ ਆਪਣੀਆਂ ਦਾ। ਹਾਂਜੀ। ਉਹ ਪੇਟੀਆਂ ਦੇ ਵਿੱਚੇ ਪੈਸੇ ਸੜ ਗਏ ਆ। ਲਾਗੇ ਚਾਗੇ ਦੇ ਵੀਰ ਆਏ ਆ, ਪਰ ਅੱਗ ਹੀ ਇੰਨੀ ਤਾਂ ਸੀ ਕਿ ਪਰਾਲੀ ਨੂੰ ਅੱਗ ਲੱਗਣ ਕਾਰਨ ਸੇਕ ਬਹੁਤ ਜ਼ਿਆਦਾ ਸੀ। ਆਹ ਭਾਂਡੇ ਅਲਮੂਨੀਅਮ ਦੇ, ਇੰਨੀ ਅੱਗ ਦਾ ਸੇਕ ਕਿ ਭਾਂਡੇ ਤੱਕ ਪਿਘਲ ਗਏ ਆ। ਇਹਨਾਂ ਵੀਰਾਂ ਦਾ ਟਰੈਕਟਰ ਸੜ ਗਿਆ, ਮੋਟਰਸਾਈਕਲ ਸੜ ਗਏ, ਜਾਣੀ ਕਿ ਕੋਈ ਇੱਥੇ ਜੋ ਮੌਜੂਦ ਹੁੰਦਾ, ਸਿਰਫ ਇੱਕ ਬੱਚੇ ਬਚਾ ਲਏ ਆ।
ਤੇ ਡੰਗਰ ਤੱਕ ਸੜ ਗਏ ਆ, ਕਰਾਨ ਤੱਕ ਸੜ ਗਈ ਇਹਨਾਂ ਵੀਰਾਂ ਦੀ।
ਦਾ ਨਾਂ ਉਹ ਸੜ ਗਿਆ।
ਬਹੁਤ ਜ਼ਿਆਦਾ ਔਖਾ ਹੋ ਗਿਆ। ਸਾਰੇ ਇਲਾਕਾ ਨਿਵਾਸੀ ਆਏ ਮਦਦ ਕਰਨ, ਪਰ ਅੱਗ ਅੱਗੇ ਜ਼ੋਰ ਨਹੀਂ ਚੱਲਿਆ ਕਿਸੇ ਦਾ ਵੀ। ਤੇ ਸੋ ਸਾਰਿਆਂ ਨੂੰ ਬੇਨਤੀ ਆ, ਮੀਡੀਆ ਨੂੰ ਬੇਨਤੀ ਆ, ਸਰਕਾਰ ਨੂੰ ਬੇਨਤੀ ਆ ਕਿ ਇਹਨਾਂ ਦੀ ਭਰਪਾਈ ਕੀਤੀ ਜਾਵੇ ਤਗੜੇ ਲੈਵਲ ਦੀ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਜੋ ਨੁਕਸਾਨ ਕੋਈ 20 ਲੱਖ ਤੋਂ ਵੱਧ ਦਾ ਹੋ ਗਿਆ ਇਹਨਾਂ ਦਾ।
ਜਦੋਂ ਤੁਸੀਂ ਇੱਥੇ ਮੌਜੂਦ ਸੀ ਰਾਤ, ਉਸ ਟਾਈਮ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਫਾਇਰ ਬ੍ਰਿਗੇਡ ਵਾਲਾ ਪਹੁੰਚਿਆ ਜੀ?
ਫਾਇਰ ਬ੍ਰਿਗੇਡ ਦੀ ਗੱਡੀ ਲਾਸਟ ਤੇ ਆਈ ਆ ਜੀ, ਐਂਡ ਦੀ, ਬਾਕੀ ਜਦੋਂ ਸਾਰਾ ਕੁਝ ਸੜ ਕੇ ਸਵਾਹ ਹੋ ਗਿਆ। ਬੜੇ ਫੋਨ ਲਾਏ ਆ, ਕਦੀ ਫੋਨ ਵਿਅਸਤ ਆਉਂਦਾ ਸੀ, ਕਦੀ ਕੁਛ ਆਉਂਦਾ ਸੀ, ਕਦੀ ਕੁਝ ਕਹਿੰਦੇ ਸੀ। ਬੜਿਆਂ ਨੂੰ ਫੋਨ ਲਾਏ ਜੀ, ਸਾਰਿਆਂ ਨੂੰ ਲਾਏ। ਇੱਥੇ ਜਿੰਨੇ ਵੀਰ ਖਲੋਤੇ ਸੀ ਆਪਣੇ ਨੌਜਵਾਨ ਯੰਗ ਜਨਰੇਸ਼ਨ, ਸਾਰਿਆਂ ਨੇ ਫੋਨ ਲਾਏ ਆ, ਕਿਸੇ ਨੇ ਕੋਈ ਰਿਸਪੌਂਸ ਨਹੀਂ ਦਿੱਤਾ ਅੱਗੋਂ।
ਵੱਡੇ ਪੱਧਰ ਤੇ ਮਹੀਆਂ ਸੜੀਆਂ ਨੇ, ਕੋਈ ਪਸ਼ੂ ਪਾਲਣ ਵਿਭਾਗ ਦੇ ਕੋਈ ਅਧਿਕਾਰੀ ਪਹੁੰਚੇ ਹੋਣ ਤੁਹਾਡੇ ਕੋਲ?
ਕੋਈ ਨਹੀਂ ਪਹੁੰਚਾ ਜੀ, ਅਜੇ ਤੱਕ ਤਾਂ ਕੋਈ ਨਹੀਂ ਆਇਆ। ਰਾਤ ਵੀ ਆਪਾਂ ਇੱਥੋਂ ਅੱਧੀ ਰਾਤ ਨੂੰ ਗਏ ਆ ਕੋਈ 1, 1:30, 2 ਵਜੇ, ਕੋਈ ਨਹੀਂ ਆਇਆ। ਸਵੇਰ ਦੇ ਵੀ ਇੱਥੇ ਹੀ ਆ, ਕੋਈ ਨਹੀਂ ਆਇਆ ਇਹਨਾਂ ਦੀ ਸਾਰ ਲੈਣ। ਇਹ ਗਰੀਬ ਬੰਦੇ ਆ, ਗਰੀਬ ਦੀ ਸਾਰ ਕੋਈ ਨਹੀਂ ਲੈਂਦਾ, ਮਾਰਿਆ ਗਰੀਬ ਜਾਂਦਾ ਹਰ ਵਾਰੀ। ਸੋ ਇਹ ਮਾਤੜ ਸਾਥੀ ਆਪਣਾ ਰੁਜ਼ਗਾਰ ਚਲਾਉਂਦੇ ਸੀਗੇ ਦੁੱਧ ਦੇ ਸਿਰ ਤੋਂ, ਇਹਨਾਂ ਦਾ ਉਹ ਸਾਰਾ ਕਿੱਤਾ ਖਤਮ ਹੋ ਗਿਆ ਜੀ। ਇਹਨਾਂ ਦੇ ਸਿਰ ਦੀ ਛੱਤ ਵੀ, ਇਹਨਾਂ ਮੀਂਹ 'ਚ ਬਹਿ ਕੇ ਰਾਤ ਕੱਟੀ ਹੈ। ਸੋ ਲਾਗੇ ਦੇ ਪਿੰਡਾਂ ਦੇ ਲੋਕਾਂ ਨੇ ਰੋਟੀ ਪਾਣੀ ਖਵਾਇਆ ਵਾ, ਚਲੋ ਜਿੰਨਾ ਖਵਾਇਆ ਉਹਨਾਂ ਦਾ ਧੰਨਵਾਦ। ਸੋ ਸਾਰਿਆਂ ਨੂੰ ਬੇਨਤੀ ਇਹੋ ਪਿੰਡਾਂ ਵਾਲੇ ਵੀਰਾਂ ਨੂੰ ਵੀ ਕਿ ਇਹਨਾਂ ਦਾ ਸਾਥ ਦਿਓ। ਜਿਹਦਾ ਘਰ ਉੱਜੜ ਜੇ ਪਤਾ ਉਹਨੂੰ ਹੁੰਦਾ, ਜਿਹਦੇ ਬੀਤਣ ਦੀ ਪਤਾ ਉਹਨੂੰ ਹੁੰਦਾ। ਸੋ ਸਾਰਿਆਂ ਨੂੰ ਬੇਨਤੀ, ਸਰਕਾਰਾਂ ਨੂੰ ਬੇਨਤੀ ਕਿ ਇਹਨਾਂ ਦੀ ਸਾਰ ਲਓ ਆਣ ਕੇ।
ਸਰ, ਇੱਥੋਂ ਤੁਹਾਨੂੰ ਜੋ ਗੱਗੂ ਸਿੰਘ ਦੱਸਿਆ ਕਿ ਇੱਧਰੋਂ ਮਮਰਾਂ ਨੂੰ ਅੱਗ ਆਈ ਹੈ, ਬਹੁਤ ਸਪੀਡ 'ਚ ਅੱਗ ਆਈ ਹੈ। ਇਹਨਾਂ ਵਿਚਾਰਿਆਂ ਦਾ ਇੰਨਾ ਨੁਕਸਾਨ ਹੋਇਆ ਕਿ ਬੇਹੱਦ। ਇਹਨਾਂ ਨੇ ਆਪਣੇ ਸਾਰੇ ਜਿੰਨੇ ਨੌਜਵਾਨ ਆ, ਗੱਗੂ ਜੀ ਹੋ ਗਏ, ਹੋਰ ਰਾਏ ਚੱਕ ਦੇ ਜਿੰਨੇ ਵੀਰ ਆ, ਇਹਨਾਂ ਨੇ ਭੱਜ ਭੱਜ ਕੇ ਨਾ ਜਾਨਾਂ ਬਚਾਈਆਂ। ਇਹ ਕਿ ਮਾਲੀ ਨੁਕਸਾਨ ਤੇ ਬਹੁਤ ਹੋ ਚੁੱਕਾ ਇਹਨਾਂ ਵਿਚਾਰਿਆਂ ਦਾ। ਆਪਾਂ ਤੇ ਬੇਲਿਮਟ ਨੁਕਸਾਨ ਇੰਨਾ ਹੋ ਚੁੱਕਾ ਕਿ ਇਹ ਵਿਚਾਰੇ ਸਾਰੀ ਉਮਰ ਉੱਠ ਨਹੀਂ ਸਕਦੇ। ਇਹਨਾਂ ਦੇ ਬੇਟੀਆਂ ਦਾ ਵਿਆਹ ਸੀ, ਇਹਨਾਂ ਨੇ ਕੁਝ ਪੈਸੇ ਵੀ ਇਕੱਠੇ ਕੀਤੇ ਸੀ, ਉਹ ਵੀ ਸੜ ਕੇ ਸਵਾਹ ਹੋ ਗਏ। ਬੱਕਰੀਆਂ ਕੀ ਹੋ ਗਿਆ, ਜਵਾਕ ਕੀ ਹੋ ਗਿਆ, ਇੰਨਾ ਨੁਕਸਾਨ ਹੋਇਆ ਕਿ ਆਪਾਂ ਬੇਲਿਮਟ। ਆਪਾਂ ਪ੍ਰਸ਼ਾਸਨ ਅੱਗੇ ਇਹੋ ਮੰਗ ਕਰਦੇ ਹਾਂ ਕਿ ਇਹਨਾਂ ਵਿਚਾਰਿਆਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਲਾਗੇ ਪਿੰਡਾਂ ਵਾਲੇ ਬਹੁਤ ਮਦਦ ਕਰਨ ਡਏ ਆ, ਰਾਏ ਚੱਕ ਹੋ ਗਿਆ, ਚੈਨਲ ਹੋ ਗਿਆ, ਮੰਮਣੀ।